ਹਾਂਜੀ ਦੋਸਤੋ, 4200 ਸਕੁਅਰ ਫੁੱਟ ਦੀ ਬਹੁਤ ਵੱਡੀ ਤੇ ਬਹੁਤ ਖੁੱਲ੍ਹੇ ਏਰੀਆ ਦੇ ਵਿੱਚ ਬਣੀ ਹੋਈ ਕੋਠੀ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਮਾਡਰਨ ਲੁੱਕ ਦੀ ਕੋਠੀ ਹੈ ਜੀ ਇਹ। ਅੱਜ ਤੋਂ 4-5 ਸਾਲ ਪਹਿਲਾਂ ਬਣੀ ਸੀ ਕੋਠੀ ਇਹ 2019-20 ਦੇ ਵਿੱਚ, ਤੇ ਉਦੋਂ ਇਹਨਾਂ ਕੋਠੀਆਂ ਦੀ ਬਹੁਤ ਟੌਰ ਸੀਗੀ। ਟੌਰ ਹੁਣ ਵੀ ਹੈ, ਜਿਹੜੇ ਨੇ ਭਰਾ ਨੇ ਬਣਾਉਣੀ ਹੁੰਦੀ ਹੈ ਮਾਡਰਨ ਲੁੱਕ ਤਾਂ ਉਹ ਮਾਡਰਨ ਹੀ ਬਣਾਉਂਦਾ। ਤੇ ਹੁਣ ਕਲਾਸਿਕ ਲੁੱਕ ਦੀਆਂ ਕੋਠੀਆਂ ਵੀ ਬਹੁਤ ਪੈਣ ਲੱਗ ਗਈਆਂ ਵੈਸੇ, ਤੇ ਉਦੋਂ ਇਹੀ ਪੈਂਦੀਆਂ ਸੀ ਜ਼ਿਆਦਾ, ਤੇ ਤੁਸੀਂ ਦੇਖੀਆਂ ਹੋਣੀਆਂ। ਤੇ ਆਜੋ ਤੁਹਾਨੂੰ ਆਪਾਂ ਸਾਰੀ ਕੋਠੀ ਅੰਦਰ ਤੋਂ ਦਿਖਾਉਂਦੇ ਹਾਂ ਜੀ। ਦੋ ਪਾਸੇ ਨੂੰ ਇਹਦਾ ਫਰੰਟ ਦਿੱਤਾ, ਇੱਕ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਇੱਧਰਲੇ ਪਾਸੇ ਵੀ ਇਹਦਾ ਫਰੰਟ ਹੈ ਜੀ। ਇੱਧਰੋਂ ਪੋਰਚ ਵਾਲੀ ਸਾਈਡ, ਇੱਧਰੋਂ ਆਪਾਂ ਕੋਠੀ ਦੇ ਵਿੱਚ ਐਂਟਰ ਹੋਵਾਂਗੇ। ਆਹ ਦੇਖੋ, ਬਾਹਰੋਂ ਸਟੀਲੀ ਗ੍ਰਿਲ ਲੱਗੀ ਹੋਈ ਹੈ ਸਾਰੀ ਦੇ ਉੱਪਰ ਤੇ ਟਾਇਲ ਵਗੈਰਾ ਚੜ੍ਹਾਈ ਹੋਈ ਹੈ ਜੀ। ਤੁਸੀਂ ਦੇਖ ਰਹੇ ਹੋ ਐਲੀਵੇਸ਼ਨ ਬਹੁਤ ਸੋਹਣਾ ਕੋਠੀ ਦਾ। ਬਾਕੀ ਤੁਸੀਂ ਕਮੈਂਟਾਂ 'ਚ ਦੱਸਣਾ ਜ਼ਰੂਰ ਵੀ ਕਿਵੇਂ ਲੱਗੀ ਤੁਹਾਨੂੰ ਇਹ ਕੋਠੀ, ਤੇ ਵੀਡੀਓ ਨੂੰ ਵੀ ਸ਼ੇਅਰ ਕਰਿਓ। ਤੇ ਆਪਾਂ ਤੁਹਾਨੂੰ ਸਾਰੀ ਕੋਠੀ ਅੰਦਰ ਤੋਂ ਦਿਖਾਵਾਂਗੇ। ਅੰਦਰ ਤੋਂ ਵੀ ਬਹੁਤ ਸ਼ਾਹੀ ਤਰੀਕੇ ਨਾਲ ਬਣੀ ਹੋਈ ਹੈ, ਬਹੁਤ ਸੋਹਣਾ ਨਕਸ਼ਾ ਅੰਦਰ ਤੋਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੰਦਰ ਵਾਲੇ ਪਾਸੇ, ਤੇ ਕੋਠੀ ਨੂੰ ਇੱਕ ਵਾਰੀ ਬਾਹਰੋਂ ਤੁਸੀਂ ਦੁਬਾਰਾ ਝਾਤ ਮਾਰ ਲਓ। ਬਹੁਤ ਸੋਹਣੀ ਕੋਠੀ ਹੈ। 4200 ਸਕੁਅਰ ਫੁੱਟ ਏਰੀਆ ਜੀ, 2700 ਏਰੀਆ ਦਾ ਥੱਲੇ ਵਾਲਾ ਜੋ ਗਰਾਊਂਡ ਫਲੋਰ ਹੈ ਜੀ, 1500 ਸਕੁਅਰ ਫੁੱਟ ਏਰੀਆ ਹੈਗਾ ਇਹਦਾ ਉੱਪਰ ਵਾਲਾ ਜੋ ਫਸਟ ਫਲੋਰ ਹੈ ਜੀ। ਟੋਟਲ 4200 ਸਕੁਅਰ ਫੁੱਟ ਏਰੀਆ ਬਣਦਾ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਹੁਣ ਇਹਦੇ ਅੰਦਰ ਵਾਲੇ ਪਾਸੇ। ਆ ਜਾਓ, ਆਪਾਂ ਐਂਟਰ ਹੁੰਦੇ ਹਾਂ ਜੀ ਇੱਧਰੋਂ। ਆਪਾਂ ਇੱਕ ਵਾਰੀ ਦੁਬਾਰਾ ਦਿਖਾ ਦਈਏ ਤੁਹਾਨੂੰ ਬਾਹਰਲਾ ਪਾਸਾ, ਫਿਰ ਆਪਾਂ ਉੱਧਰੋਂ ਦੂਜੇ ਪਾਸੇ ਜਿੱਧਰ ਪੋਰਚ ਹੈ। ਆਹ ਦੇਖੋ, ਇੱਕ ਉਹ ਉੱਧਰ ਸਾਹਮਣੇ ਦੇਖ ਰਹੇ ਹੋ ਤੁਸੀਂ ਛੋਟਾ ਜਿਹਾ ਗੇਟ, ਐਂਟਰੀ ਗੇਟ ਇੱਧਰ ਵੀ ਹੈਗਾ। ਵੈਸੇ ਆਪਾਂ ਪੋਰਚ ਵਾਲੇ ਪਾਸੇ ਦੀ ਐਂਟਰ ਹੋਵਾਂਗੇ ਇਹਦੇ 'ਚ। ਪੂਰੀ ਰੀਝ ਨਾਲ ਬਣਾਈ ਹੋਈ ਕੋਠੀ ਆ, ਉਦੋਂ ਕਾਫੀ ਪੈਸਾ ਲੱਗਿਆ ਸੀ ਇਹਦੇ 'ਤੇ, ਤੇ ਹੁਣ ਵੀ ਉਨੀ ਟੌਰ ਹੀ ਆ ਕੋਠੀ ਦੀ ਇਹਦੀ। ਤੇ ਆ ਜਾਓ, ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂਗੇ ਪੋਰਚ ਵਾਲੀ ਸਾਈਡ ਤੋਂ। ਆਹ ਦੇਖੋ ਜੀ, ਇੱਧਰੋਂ ਵੀ ਦੇਖੋ ਫਰੰਟ ਬਹੁਤ ਸੋਹਣਾ ਗਾ, ਤੇ ਸਟੀਲ ਦੀ ਗ੍ਰਿਲ ਲੱਗੀ ਹੈ ਜੀ, ਗ੍ਰਿਲ ਵਗੈਰਾ ਉਵੇਂ ਹੀ ਪਈ ਹੈਗੀ। ਬਹੁਤ ਵਧੀਆ ਕੁਆਲਿਟੀ ਦਾ ਸਮਾਨ ਲਾਇਆ ਹੋਇਆ ਜਿੰਨਾ ਵੀ ਇਹਦੇ 'ਚ ਲੱਗਿਆ ਹੋਇਆ, ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਕੰਮ ਹਜੇ ਚੱਲੀ ਵੀ ਜਾ ਰਿਹਾ ਲੱਕੜ ਵਗੈਰਾ ਦਾ, ਬਾਈ ਹੋਰੀ ਕਹਿੰਦੇ ਹਜੇ ਡੈਕੋਰੇਟ ਕਰਾਉਣੀ ਅੰਦਰੋਂ। ਤੇ ਆਹ ਮੇਨ ਗੇਟ ਹੈ ਜੀ, ਮੇਨ ਗੇਟ ਦੇ ਵਿੱਚੋਂ ਆਪਾਂ ਐਂਟਰ ਹੁੰਦੇ ਹਾਂ। ਕਾਫੀ ਵੱਡਾ ਰੱਖਿਆ ਹੋਇਆ, ਚੌੜਾ ਮੇਨ ਗੇਟ ਰੱਖਿਆ ਹੋਇਆ। ਤੇ ਆਪਾਂ ਅੰਦਰ ਐਂਟਰ ਹੋਏ ਜੀ, ਡੂਪਲੈਕਸ ਕੋਠੀ ਹੈ ਸਾਰੀ ਇਹ। ਤੇ ਇੱਧਰਲੇ ਪਾਸੇ ਲੈਫਟ ਸਾਈਡ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿਚਨ ਹੈ ਜੀ। ਤੇ ਤੁਹਾਨੂੰ ਸਾਹਮਣੇ ਦਿਖਾਵਾਂਗੇ ਆਪਾਂ ਜਿੱਥੇ ਜਿੱਥੇ ਕਿੰਨੇ ਕੁ ਇਹਦੇ 'ਚ ਬੈੱਡਰੂਮ ਨੇ, ਸਾਰਾ ਤੁਸੀਂ ਨਕਸ਼ਾ ਦੇਖਿਓ। ਤੇ ਆਪਾਂ ਤੁਹਾਨੂੰ ਸਟਾਰਟ ਕਰਦੇ ਹਾਂ ਜੀ ਇੱਧਰਲੇ ਪਾਸਿਓਂ, ਇੱਕ ਵਾਰੀ ਤੁਸੀਂ ਝਾਤ ਮਾਰ ਲਓ। ਤੇ ਇੱਧਰੋਂ ਡਰਾਇੰਗ ਰੂਮ ਦਾ ਏਰੀਆ ਜੀ, ਇੱਥੇ ਵੀ ਲੱਕੜ ਦਾ ਕੰਮ ਹੋਈ ਜਾ ਰਿਹਾ ਹੈਗਾ। ਆਹ ਦੇਖੋ ਡਰਾਇੰਗ ਰੂਮ ਹੈ, ਇਹਦੇ 'ਚ ਬਾਈ ਹੋਰੀ ਲੱਕੜ ਦਾ ਕੰਮ ਕਰਾ ਰਹੇ ਨੇ ਹੁਣ। ਉਹ ਕੁਛ ਕੰਮ ਇਹਦਾ ਦੁਬਾਰਾ ਕਹਿੰਦੇ ਵੀ ਹੁਣ 4-5 ਸਾਲ ਹੋ ਗਏ, ਥੋੜ੍ਹੀ ਮੋਡੀਫਾਈ ਕਰ ਦਈਏ ਇਹਨੂੰ, ਤੇ ਅੰਦਰ ਤੋਂ ਕੁਛ ਕੰਮ ਦੁਬਾਰਾ ਕਰਵਾ ਰਹੇ ਨੇ ਬਾਈ ਹੋਰੀ। ਆ ਜਾਓ ਤੁਹਾਨੂੰ ਆਪਾਂ ਡਰਾਇੰਗ ਰੂਮ ਤੁਸੀਂ ਦੇਖ ਹੀ ਚੁੱਕੇ ਹੋ। ਇੱਕ ਇੱਧਰਲੇ ਪਾਸੇ ਆ ਗਿਆ ਜੀ ਇਹਦੇ ਕਮਰਾ, ਇਹਦੇ 'ਚ ਵਾਸ਼ਰੂਮ ਟੈਪ ਅਟੈਚ ਹੈ, ਉਹ ਸਾਹਮਣੇ ਤੁਸੀਂ ਦੇਖਿਆ ਉਹ ਬੰਦ ਪਿਆ ਹੈਗਾ। ਤੇ ਤੁਸੀਂ ਧਿਆਨ ਨਾਲ ਦੇਖੋ, ਬਹੁਤ ਸੋਹਣਾ ਨਕਸ਼ਾ ਜੀ ਕੋਠੀ ਦਾ। ਤੇ ਆਪਾਂ ਤੁਹਾਨੂੰ ਬਣਦੀਆਂ ਕੋਠੀਆਂ ਵੀ ਦਿਖਾਉਂਦੇ ਹਾਂ, ਆਪਾਂ ਤੁਹਾਨੂੰ ਪੁਰਾਣੀਆਂ ਕੋਠੀਆਂ ਵੀ ਦਿਖਾਉਂਦੇ ਹਾਂ। ਤੇ ਆਪਾਂ ਜਿੱਦਾਂ ਦੀ ਵੀ ਕੋਠੀ ਹੁੰਦੀ ਹੈ, ਜਿੰਨੀ ਕੁ ਬਣ ਕੇ ਤਿਆਰ ਹੋਈ ਹੁੰਦੀ ਹੈ, ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਧਰੋਂ ਕਿਚਨ ਵਾਲਾ ਏਰੀਆ ਆ ਗਿਆ ਜੀ।
ਆਹ ਦੇਖੋ, ਕਿਚਨ ਤੋਂ ਆਪਾਂ ਨਿਕਲੇ ਹਾਂ ਤੇ ਸਾਹਮਣੇ ਇਹਦੇ ਕਮਰੇ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਪੌੜੀਆਂ ਦੇ ਉੱਪਰ ਵੀ ਤੁਸੀਂ ਵੱਖਰੀ ਚੀਜ਼ ਦੇਖੋਗੇ, ਪੌੜੀਆਂ ਦੇ ਉੱਪਰ ਜੋ ਲੱਕੜ ਨਾਲ ਡਿਜ਼ਾਈਨ ਪਾਇਆ ਹੋਇਆ ਬਾਈ ਹੋਰਾਂ ਨੇ, ਤੇ ਦੱਸਿਓ ਜ਼ਰੂਰ ਕਿਵੇਂ ਲੱਗਿਆ ਇਹ। ਤੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੈ ਦੇਖੋ ਪੌੜੀਆਂ ਦਾ, ਉੱਪਰ ਵਾਲੇ ਪਾਸੇ ਵੀ ਲਾਈ ਹੋਈ ਹੈ ਲੱਕੜ। ਤੇ ਵੈਸੇ ਆਪਾਂ ਇੱਥੇ ਗਲਾਸ ਵਗੈਰਾ ਵੀ ਲੱਗਿਆ ਹੁੰਦਾ, ਜ਼ਿਆਦਾ ਗਲਾਸ ਲਾ ਕੇ ਉੱਪਰ ਲੱਕੜ ਲਾ ਦਿੰਦੇ ਆ, ਕਈ ਵਾਰੀ ਪਾਵੇ ਵੀ ਲਾ ਦਿੰਦੇ ਆ ਇਕੱਲੀ ਲੱਕੜ ਦੇ। ਤੇ ਇੱਧਰ ਆ ਗਿਆ ਜੀ ਪੂਜਾ ਰੂਮ, ਇਹਦੇ 'ਚ ਸਾਈਡ ਦੇ ਉੱਤੇ ਪੂਜਾ ਰੂਮ ਆ ਗਿਆ। ਹੁਣ ਆਪਾਂ ਤੁਹਾਨੂੰ ਬੈੱਡਰੂਮ ਦਿਖਾਉਂਦੇ ਹਾਂ, ਬੈੱਡਰੂਮ ਇਹਦੇ 'ਚ ਕਿੰਨੇ ਬੈੱਡਰੂਮ ਨੇ ਜੀ। ਤੁਸੀਂ ਡਰਾਇੰਗ ਰੂਮ ਦੇਖ ਲਿਆ, ਪੂਜਾ ਰੂਮ ਦੇਖ ਲਿਆ, ਕਿਚਨ ਦਾ ਏਰੀਆ ਦੇਖ ਲਿਆ। ਤੇ ਸਾਹਮਣੇ ਇਹਦੇ ਜਦੋਂ ਆਪਾਂ ਬੈੱਡਰੂਮਾਂ ਦੇ ਵਿਚਾਲੇ ਵਾਸ਼ਰੂਮ ਰੱਖਿਆ ਹੋਇਆ ਜੀ, ਇਹਦਾ ਇੱਕ ਗੇਟ ਇੱਧਰਲੇ ਪਾਸੇ ਤੇ ਇਹਦੇ ਵਿੱਚੋਂ ਦੀ ਆਹ ਗੇਟ ਆ ਗਿਆ ਜੀ ਬੈੱਡਰੂਮ ਦਾ, ਜੋ ਕਿ ਬੈੱਡਰੂਮ ਕਾਫੀ ਖੁੱਲ੍ਹਾ ਹੈਗਾ। ਤੇ ਇੱਧਰ ਬਾਹਰਲੇ ਪਾਸੇ ਜੋ ਆਹ ਗੇਟ ਤੁਸੀਂ ਦੇਖ ਰਹੇ ਹੋ, ਇੱਧਰ ਬਾਹਰਲੇ ਪਾਸੇ ਬਾਈ ਹੋਰਾਂ ਦੇ ਪੁਰਾਣਾ ਜੋ ਘਰ ਹੈ, ਹੁਣ ਵੀ ਯੂਜ਼ ਕਰ ਰਹੇ ਆ। ਇੱਧਰ ਕੋਠੀ ਘੱਟ ਹੀ ਵਰਤਦੇ ਆ ਤੇ ਇੱਧਰਲੇ ਪਾਸੇ ਯੂਜ਼ ਕਰਦੇ ਆ। ਉਹ ਦੇਖੋ ਜੀ ਸਾਹਮਣੇ ਉਹ ਪੁਰਾਣਾ ਗੇਟ ਹੈ ਬਾਈ ਹੋਰਾਂ ਦਾ ਘਰ ਦਾ। ਆ ਜਾਓ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦੂਜੇ ਬੈੱਡਰੂਮ ਦੇ ਵਿੱਚ ਜੀ। ਇੱਕ ਆਹ ਬੈੱਡਰੂਮ ਆ ਗਿਆ ਜੀ, ਇਹ ਵੀ ਕਾਫੀ ਖੁੱਲ੍ਹਾ ਹੈਗਾ, ਇਹਦੇ 'ਚ ਵੀ ਇੱਕ ਵਾਸ਼ਰੂਮ ਅਟੈਚ ਹੈਗਾ ਤੇ ਉਹਦਾ ਵਾਸ਼ਰੂਮ ਆ ਜੋ ਲੋਬੀ ਨਾਲ ਅਟੈਚ ਹੈਗਾ ਤੇ ਇਹਦਾ ਇਹ ਕਮਰੇ ਨਾਲ ਹੀ ਅਟੈਚ ਹੈ ਇਕੱਲੇ ਨਾਲ। ਤੇ ਬਹੁਤ ਕਾਫੀ ਖੁੱਲ੍ਹੇ ਵਾਸ਼ਰੂਮ ਬਣੇ ਹੋਏ ਨੇ, ਖੁੱਲ੍ਹੇ ਕਮਰੇ ਜੀ ਕੋਠੀ ਦੇ। 2700 ਸਕੁਆਇਰ ਫੁੱਟ ਏਰੀਆ ਹੈਗਾ ਥੱਲੇ ਥੱਲੇ ਵਾਲਾ। ਤੇ ਆਹ ਸਟੋਰ ਹੈ ਜੀ ਇੱਧਰ ਵੀ ਬੰਦ ਪਿਆ ਹੈਗਾ। ਤੇ ਆਪਾਂ ਤੁਹਾਨੂੰ ਹੁਣ ਉੱਪਰ ਵਾਲੇ ਪੋਰਸ਼ਨ 'ਤੇ ਵੀ ਲੈ ਕੇ ਚੱਲਾਂਗੇ, ਦਿਖਾਵਾਂਗੇ ਤੁਹਾਨੂੰ ਉੱਪਰ ਤੋਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੁਸੀਂ ਤੇ ਪੇਜ ਨੂੰ ਜ਼ਰੂਰ ਫੋਲੋ ਕਰ ਲੈਣਾ ਜੀ। ਤਾਂ ਆਪਾਂ ਤੁਹਾਨੂੰ ਬਣਦੀਆਂ ਕੋਠੀਆਂ, ਜੋ ਕੋਠੀਆਂ ਬਣਾ ਕੇ ਤਿਆਰ ਕੀਤੀਆਂ ਹੋਈਆਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਜੋ ਕੋਠੀ ਪਲਾਸਟਰ ਤੱਕ ਤਿਆਰ ਹੁੰਦੀ, ਉਹ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਹਾਂ। ਤੇ ਆਪਾਂ ਹੁਣ ਉੱਪਰ ਵਾਲੇ ਪੋਰਸ਼ਨ 'ਤੇ ਚੱਲਦੇ ਹਾਂ ਜੀ, ਦਿਖਾਵਾਂਗੇ ਤੁਹਾਨੂੰ ਉੱਪਰ ਵਾਲੇ ਪੋਰਸ਼ਨ 'ਤੇ ਜਾ ਕੇ ਇਹਦਾ ਕੀ ਉੱਥੇ ਕਿੰਨੇ ਕੁ ਰੂਮ ਨੇ ਜੀ ਇਹਦੇ 'ਚ। ਥੱਲੇ ਤੁਸੀਂ ਦੇਖਿਆ ਦੋ ਬੈੱਡਰੂਮ, ਸਟੋਰ ਤੇ ਖੁੱਲ੍ਹੀ ਕਾਫੀ ਹੈ, ਇਹ ਨਹੀਂ ਹੈਗਾ ਵੀ ਕਮਰੇ ਜ਼ਿਆਦਾ ਬਣਾਏ ਪਏ ਨੇ। ਆਹ ਦੇਖੋ, ਲੋਬੀ ਦਾ ਏਰੀਆ ਬਹੁਤ ਖੁੱਲ੍ਹਾ ਰੱਖਿਆ ਬਾਈ ਉਹਨਾਂ ਨੇ। ਤੇ ਹੁਣ ਆਪਾਂ ਤੁਹਾਨੂੰ ਆਹ ਦੇਖੋ ਤੁਸੀਂ, ਲੱਕੜ ਦਾ ਕਿੰਨਾ ਡਿਜ਼ਾਈਨ ਸੋਹਣਾ ਪਾਇਆ ਹੈਗਾ ਪੌੜੀਆਂ ਦੇ ਉੱਪਰ। ਤੇ ਤੁਹਾਨੂੰ ਉੱਪਰ ਆਪਾਂ ਚੱਲਦੇ ਹਾਂ, ਜੋ ਫਸਟ ਫਲੋਰ ਦਾ ਏਰੀਆ ਜੀ। ਆ ਜਾਓ, ਤੁਹਾਨੂੰ ਆਪਾਂ ਉੱਪਰ ਵਾਲੇ ਪਾਸੇ ਦਿਖਾਉਂਦੇ ਹਾਂ ਫਸਟ ਫਲੋਰ ਤੋਂ। ਤੇ ਇਹਦੇ 'ਚ ਡਾਊਨ ਸੀਲਿੰਗ ਵਗੈਰਾ ਬਾਈ ਬਹੁਤ ਸ਼ੌਂਕ ਦੀ ਕੀਤੀ ਹੋਈ ਹੈ ਕੋਠੀ ਦੇ ਵਿੱਚ। ਉਦੋਂ 4-5 ਸਾਲ ਪਹਿਲਾਂ ਇਹਨਾਂ ਦਾ ਬਹੁਤ ਟਰੈਂਡ ਸੀਗਾ ਮਾਡਰਨ ਸਟਾਈਲ ਦੀਆਂ ਕੋਠੀਆਂ ਦਾ, ਤੇ ਹੁਣ ਕਲਾਸਿਕ ਲੁੱਕ ਦੀਆਂ ਕੋਠੀਆਂ, ਹਵੇਲੀਆਂ ਵੀ ਬਣ ਰਹੀਆਂ ਵੈਸੇ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਤੇ ਆਜੋ ਜੀ, ਆਪਾਂ ਉੱਪਰ ਵਾਲੇ ਪੋਰਸ਼ਨ ਦੇ ਉੱਤੇ ਆਏ ਹਾਂ ਹੁਣ। ਤੇ ਜੋ ਇਹਦਾ ਲੌਬੀ ਦਾ ਏਰੀਆ ਸਾਰਾ ਖੁੱਲ੍ਹਾ, ਆਹ ਦੇਖੋ ਇਹਦੇ ਉੱਪਰ ਡਾਊਨ ਸੀਲਿੰਗ ਕਿੰਨੀ ਸੋਹਣੀ ਹੋਈ ਹੈ। ਤੇ ਆਪਾਂ ਤੁਹਾਨੂੰ ਬੈੱਡਰੂਮ ਦਿਖਾਉਣੇ ਆ ਇੱਥੇ ਕਿੰਨੇ ਬੈੱਡਰੂਮ ਨੇ ਇਹਦੇ 'ਚ। ਤੇ ਆ ਗਿਆ ਜੀ ਇਹਦਾ ਪਹਿਲਾ ਬੈੱਡਰੂਮ, ਜੋ ਕਿ ਕਾਫੀ ਖੁੱਲ੍ਹਾ ਹੈਗਾ, ਤੁਸੀਂ ਦੇਖ ਹੀ ਰਹੇ ਹੋ। ਆਹ ਪਹਿਲਾ ਬੈੱਡਰੂਮ ਆ ਗਿਆ ਜੀ। ਤੇ ਤੁਹਾਨੂੰ ਦੂਜਾ ਬੈੱਡਰੂਮ ਵੀ ਆਪਾਂ ਇਹਦਾ ਦਿਖਾਉਂਦੇ ਹਾਂ। ਆਹ ਦੂਜਾ ਬੈੱਡਰੂਮ ਆ ਗਿਆ ਜੀ।
ਇਹ ਵੀ ਕਾਫੀ ਖੁੱਲ੍ਹਾ ਹੈਗਾ। ਤੇ ਆਹ ਦੇਖੋ, ਝਾਤ ਮਾਰੋ ਤੁਸੀਂ ਇੱਧਰਲੇ ਪਾਸੇ, ਸਾਰੀ ਜੋ ਕਿ ਲੌਬੀ ਦਾ ਏਰੀਆ ਸਾਰਾ ਇਹ ਇੱਥੋਂ ਘੁੰਮਦਾ। ਡੂਪਲੈਕਸ ਕੋਠੀ ਹੈ ਇਹ। ਇੱਥੋਂ ਦੀ ਸਾਰਾ ਏਰੀਆ ਘੁੰਮਦਾ, ਕਾਫੀ ਵੱਡਾ ਏਰੀਆ ਉੱਪਰ ਵਾਲਾ। ਤੇ ਹੁਣ ਆ ਗਿਆ ਜੀ, ਤੁਸੀਂ ਬਾਹਰਲੇ ਪਾਸੇ ਵੀ ਤੁਹਾਨੂੰ ਬਾਲਕੋਨੀ ਦਿਖਾਉਣੇ ਆ। ਆਹ ਬਾਲਕੋਨੀ ਦਾ ਏਰੀਆ ਆਹ ਦੇਖੋ, ਕਾਫੀ ਖੁੱਲ੍ਹੀ ਜਗ੍ਹਾ ਦੇ ਵਿੱਚ ਬਣੀ ਹੋਈ ਕੋਠੀ ਹੈ ਜੀ ਤੇ ਬਹੁਤ ਟੌਰੀ ਕੋਠੀ ਹੈ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਣਾ ਜ਼ਰੂਰ ਵੀ ਕਿਵੇਂ ਲੱਗੀ ਤੁਹਾਨੂੰ ਇੱਦਾਂ ਇਹ ਕੋਠੀ, ਤੇ ਵੀਡੀਓ ਨੂੰ ਸ਼ੇਅਰ ਕਰਨਾ ਜੀ ਵੱਧ ਤੋਂ ਵੱਧ। ਧੰਨਵਾਦ ਜੀ।